ਘੱਗਰ ਬਾਰੇ ਵੀ ਜਾਣਕਾਰੀ ਦਿਓ ਜੀ।
ਜੀ।
ਘੱਗਰ ਤੇ ਆਪਾਂ ਵੀ ਗੱਲ ਕਰਦੇ ਹਾਂ ਤੇ ਬਹੁਤ ਬਹੁਤ ਸ਼ੁਕਰੀਆ ਜੀ। ਮਿੱਤਰ ਹੋਰ ਬਹੁਤ ਸਾਰੇ ਜੁੜ ਚੁੱਕੇ ਨੇ ਨਾਲ। ਘੱਗਰ ਤੇ ਘਨੌਰ ਇਲਾਕੇ ਦੇ ਕਹਿੰਦੇ ਕਈ ਪਿੰਡਾਂ ਨੂੰ ਸੁਰੱਖਿਅਤ ਜਾਣ ਦੇ ਆਰਡਰ, ਸਥਾਨ ਤੇ ਜਾਣ ਦੇ ਆਰਡਰ ਦਿੱਤੇ ਗਏ ਨੇ
ਦੇਖੋ, ਜਿਹੜਾ ਮੀਂਹ ਪੈਂਦਾ ਹੈ ਨਾ ਇੱਧਰ ਚੰਡੀਗੜ੍ਹ ਵਾਲੀ ਸਾਈਡ, ਮੋਹਾਲੀ ਵਾਲੀ ਸਾਈਡ, ਨਿਊ ਚੰਡੀਗੜ੍ਹ ਵਾਲੀ ਸਾਈਡ, ਪੰਚਕੂਲਾ ਵਾਲੀ ਸਾਈਡ, ਜਿਹਦਾ ਵਿੱਚ ਆਪਾਂ ਹੁਣ ਜ਼ਿਕਰ ਕਰ ਰਹੇ ਸੀਗੇ, ਉਹਦਾ ਪਾਣੀ ਇਹਨਾਂ ਨਦੀਆਂ ਜਾਂ ਸਹਾਇਕ ਨਦੀਆਂ 'ਚ ਆ ਜਾਂਦਾ ਹੈ।
ਜੀ।
ਦੇਵੀਗੜ੍ਹ ਦੇ ਲਾਗੇ ਜਿਹੜਾ ਘੱਗਰ ਆ, ਉਹ ਲਗਭਗ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਾ ਸੀਗਾ ਹੁਣ ਤੋਂ ਕੁਝ ਘੰਟੇ ਪਹਿਲਾਂ।
ਹੂੰ।
ਮੈਨੂੰ ਆਪਦੇ ਨਾਨਕਿਆਂ ਦੇ ਪਿੰਡਾਂ ਦਾ ਤੁਹਾਨੂੰ ਪਤਾ ਹੀ ਥੋੜਾ ਹੁੰਦਾ ਵੀ, ਹੇਜ ਵੀ ਹੁੰਦਾ ਤੇ ਉਹਨਾਂ ਦੇ ਕੰਟੈਕਟਸ ਹੁੰਦੇ ਨੇ ਤੁਹਾਡੇ ਕਿ ਉਹ ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਹੈ।
ਹਾਂਜੀ ਹਾਂਜੀ, ਜ਼ਿਆਦਾ ਮਿਲਦੀ ਰਹਿੰਦੀ। ਹਾਂਜੀ।
ਉੱਥੇ ਪਾਣੀ ਚੜ ਗਿਆ ਲਗਭਗ,
ਹੂੰ
ਤੇ ਫਿਰ ਗੱਲ ਉੱਥੇ ਆ ਜਾਏਗੀ ਕਿ ਚਲੋ ਹਰਮੀਤ ਤੇ ਹੁਣ ਪਾਸੇ ਹੋ ਗਿਆ, ਹੁਣ ਹੜ੍ਹਾਂ ਦੀ ਆੜ ਦੇ ਵਿੱਚ ਕੋਈ ਕੁਝ ਨਹੀਂ ਨਾ ਕਰ ਰਿਹਾ, ਤੁਸੀਂ ਕੀ ਕਰ ਰਹੇ ਹੋ?
ਹੂੰ
ਸਥਿਤੀ ਤੇ ਇਹੀ ਆ ਕਿ ਘੱਗਰ ਨੇ ਇੰਨੇ ਦਹਾਕਿਆਂ ਤੱਕ ਤਬਾਹੀ ਇਸ ਇਲਾਕੇ 'ਚ ਮਚਾਈ ਰੱਖੀ ਹੈ ਤੇ ਕੀ ਹੁਣ ਤੁਸੀਂ ਬਚਾ ਲਿਆ?
ਹੂੰ ਜੀ।
ਕੁਝ ਨਹੀਂ ਕਰ ਸਕੇ, ਤੁਸੀਂ ਕੱਖ ਨਾ ਕੀਤਾ।
ਹੂੰ ਹੂੰ
ਹੁਣ ਘੱਗਰ ਦਾ ਜਿਹੜਾ ਅੱਗੇ ਨੁਕਸਾਨ ਹੈ, ਇਕੱਲਾ ਇੱਥੇ ਦੇਵੀਗੜ੍ਹ ਜਾਂ ਇੱਧਰ ਮਤਲਬ ਕਿ ਪਿਛਾਂ ਲਾ ਲਓ ਘਨੌਰ ਵਾਲੀ ਸਾਈਡ, ਘਨੌਰ ਸਨੌਰ ਇਹ ਲਾਗੇ ਲਾਗੇ ਜਿਵੇਂ ਲੰਬੀ ਮਲੋਟ ਆ, ਇਹ ਤੋਂ ਇਹ ਗਾਂਹ ਵਾਧਾ ਵਾਧਾ ਫਿਰ ਆ ਜਾਂਦਾ ਹੁੰਦਾ ਹੈ ਖਨੌਰੀ ਵਾਲੀ ਸਾਈਡ।
ਹਾਂਜੀ। ਹੂੰ
ਠੀਕ ਹੈ ਜੀ, ਖਨੌਰੀ ਵਾਲੀ ਸਾਈਡ, ਫਿਰ ਇਹ ਥੱਲੇ ਆਉਂਦਾ ਆਉਂਦਾ ਆ ਜਾਂਦਾ ਹੈ ਜੀ ਮਾਨਸੇ ਵਾਲੀ ਸਾਈਡ।
ਹੂੰ
ਚਾਂਦਪੁਰਾ ਬੰਨ ਤਗੜਾ ਕੀਤਾ ਜਾ ਰਿਹਾ। ਸਰਦੂਲਗੜ੍ਹ ਦਾ ਐਮ ਐਲ ਏ ਗੁਰਪ੍ਰੀਤ ਸਿੰਘ ਬਣਾਵਾਲੀ ਕੱਲ ਪੋਸਟ ਵੀ ਪਾਈ ਬੈਠਾ ਸੀ ਕਿ ਭਾਈ ਜੇ ਹੁਣ ਮੇਰੇ ਤੋਂ ਕੋਈ ਕਮੀ ਰਹਿ ਗਈ ਤੇ ਵੋਟਾਂ 'ਚ ਮੇਰੇ ਤੋਂ ਬਦਲਾ ਲੈ ਲਿਓ।
ਹੂੰ
ਮੈਂ ਤਾਂ ਆਪਦਾ ਪੂਰਾ ਜ਼ੋਰ ਹੁਣ ਨੰਗੇ ਪੈਰੀ ਲਾ ਰਿਹਾ ਕਿ ਜੇ ਮੇਰੇ ਤੋਂ ਕੋਈ ਕਮੀ ਰਹਿ ਗਈ ਤੇ ਭਾਈ ਵੋਟਾਂ 'ਚ ਮੈਨੂੰ ਮਾਂਜ ਕੇ ਰੱਖ ਦਿਓ। ਸਰ ਉਹਦਾ ਚੈਲੰਜ ਹੈ ਆਪਣੇ ਪੱਧਰ ਤੇ।
ਜੀ।
ਇੱਕ ਐਮ ਐਲ ਏ ਜੇ ਖਲੋ ਕੇ ਹਿੱਕ ਡਾ ਕੇ ਇਹ ਗੱਲ ਕਹਿੰਦਾ ਹੈ ਨਾ ਕਿ ਯਾਰ ਮੈਂ ਹੁਣ ਤੁਹਾਡੇ ਨਾਲ ਆ ਜਿੰਨਾ ਕਰ ਸਕਦਾ, ਤੇ ਜੇ ਮੈਥੋਂ ਉਹ ਵੀ ਨਾ ਹੋਇਆ ਤੇ ਫਿਰ ਤੁਸੀਂ ਮੈਨੂੰ ਵੋਟਾਂ 'ਚ ਮਾਂਜ ਦਿਓ। ਇਹਦਾ ਮਤਲਬ ਇਹ ਹੈ ਕਿ ਸਰਦੂਲਗੜ੍ਹ ਸਰਦੂਲਗੜ੍ਹ ਆਪਣੇ ਤੋਂ ਕੋਈ ਜ਼ਿਆਦਾ ਦੂਰ ਨਹੀਂ, ਬਠਿੰਡਾ ਟੱਪ ਜਾਈਏ ਮਾਨਸਾ ਏਰੀਆ ਸ਼ੁਰੂ ਹੋ ਜਾਂਦਾ, ਸਰਦੂਲਗੜ੍ਹ ਏਰੀ ਏਰੀਆ ਆਪਣਾ ਨੇੜੇ ਹੀ ਆ।
ਹਾਂਜੀ। ਹੂੰ
ਤੋ ਉੱਥੋਂ ਤੱਕ ਮਤਲਬ ਕਿ ਇਹ ਘੱਗਰ ਜਿਹੜਾ ਹੈ ਨਾ ਫਿਰ ਤਬਾਹੀ ਮਚਾਉਂਦਾ ਮਚਾਉਂਦਾ ਆ ਜਾਂਦਾ ਹੈ।
ਹੂੰ
ਯਾਨੀ ਤੁਸੀਂ ਹਿਸਾਬ ਲਾ ਲਓ ਮੋਹਾਲੀ ਤੋਂ ਮਾਨਸਾ ਤੱਕ ਦੀ ਮਾਰ ਹੈ ਇਹਦੀ, ਮੋਹਾਲੀ ਤੋਂ ਮਾਨਸਾ ਤੱਕ ਦੀ।
ਜੀ। ਮਾਨਸਾ ਤੱਕ। ਹੂੰ
ਤੋ ਇਸ ਕਰਕੇ ਕਿਉਂਕਿ ਉਹ ਥੋੜੇ ਏਰੀਏ ਜਿਹੜੇ ਆ ਉੱਚੇ ਪੈਂਦੇ ਪੈਂਦੇ ਮਤਲਬ ਕਿ ਇਹ ਨਿਮਾਣ ਚ ਡਿੱਗਦਾ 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 ਹੈ ਨਾ, ਉਹ ਜ਼ਿਆਦਾ ਨੁਕਸਾਨ ਕਰਦਾ। ਤਾਂ ਫਿਲਹਾਲ ਹੁਣ ਘੱਗਰ, ਟਾਂਗਰੀ, ਮਰਕੰਡਾ ਜਾਂ ਜਿਹੜੀਆਂ ਪਿੱਛੇ ਸਹਾਇਕ ਨਦੀਆਂ, ਜੋ ਉਹਨਾਂ ਦਾ ਆਪਾਂ ਫਲੋ ਦੇਖ ਰਹੇ ਹਾਂ, ਜੋ ਉਹਨਾਂ ਦਾ ਜਲ ਪੱਧਰ ਦੇਖ ਰਹੇ ਹਾਂ, ਤਾਂ ਇਹਦਾ ਮਤਲਬ ਹੈ ਕਿ ਇੱਕ ਸਾਈਡ ਤੇ ਪੰਜਾਬ, ਮੈਂ ਅੱਜ ਉੱਥੇ ਆਪਣੇ ਮਿੱਤਰਾਂ ਨੂੰ ਵੀ ਦੱਸ ਰਿਹਾ ਸੀਗਾ, ਕਕੌਲੀ ਰੱਖ ਕੇ ਨਾ, ਪਲੇਟ ਰੱਖ ਕੇ, ਮੇਰੇ ਪੁਰਾਣੇ ਦੋਸਤ ਹੈ, ਤੋਂ ਅਸੀਂ ਇੱਥੇ ਬੈਠੇ ਸੀਗੇ ਤੇ ਪਾਣੀ ਤੇ ਗੱਲ ਹੋ ਰਹੀ ਸੀਗੀ।
ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਕਿ ਲੋਕ ਕਿੰਨੇ ਕੰਸਰਨਡ ਆ। ਆਪਾਂ ਸੇਫ ਇਲਾਕਾ ਮੰਨਿਆ ਜਾਂਦਾ ਆਪਣਾ, ਕਿ ਮੈਂ ਤੇ ਕਹਿੰਦਾ ਕਿ ਯਾਰ ਜਿਹੜਾ ਪੰਜਾਬ 'ਚ ਇਸ ਵੇਲੇ ਸੇਫ ਆ ਨਾ, ਉਹ ਸੌ ਰੁਪਈਏ ਤੇ ਲੱਡੂ ਜ਼ਰੂਰ ਵੰਡੋ, ਗਰੀਬਾਂ ਨੂੰ ਖਵਾਓ, ਠੀਕ ਹੈ ਨਾ?
ਹਾਂਜੀ, ਸਭ ਤੋਂ ਸੇਫ ਬਾਅਦ ਵਾਲਾ ਹੁੰਦੇ ਆ। ਹੂੰ। ਜੀ, ਬਿਲਕੁਲ। ਹੂੰ।
ਕਿਉਂਕਿ ਪੰਜਾਬ ਦੀ ਭੂਗੋਲਿਕ ਸਥਿਤੀ ਇਹ ਆ ਕਿ ਪੰਜਾਬ 'ਚ ਦਰਿਆ ਨਹੀਂ, ਦਰਿਆਵਾਂ 'ਚ ਪੰਜਾਬ ਹੈ, ਠੀਕ ਹੈ ਜੀ।
ਜੀ ਜੀ। ਹੂੰ।
ਇੱਕ ਪਾਸੇ ਹੁਣ ਘੱਗਰ ਆ ਗਿਆ, ਦੂਜੇ ਪਾਸੇ ਸਤਲੁਜ ਵਾਲੀ ਮਾਰ ਆ ਗਈ, ਤੇ ਵਿੱਚ ਵਿਚਾਲੇ ਕੀ ਹੋ ਗਿਆ ਕਿ ਭਾਰੀ ਮੀਂਹ ਆ।
ਹੂੰ। ਹੂੰ।
ਜੇ ਸਰ ਮੀਂਹ ਨਾ ਰੁਕੇ ਤੇ ਜਿਹੜਾ ਇਹ ਮੈਦਾਨੀ ਇਲਾਕਾ ਜਿੱਦਾਂ ਬਰਨਾਲਾ ਸਾਈਡ ਹੋ ਗਿਆ, ਧੂਰੀ ਸਾਈਡ ਹੋ ਗਿਆ, ਇਹ ਤੇ ਉਦਾਂ ਹੀ ਹੜ੍ਹ ਆ ਜਾਣਾ, ਠੀਕ ਹੈ ਜੀ।
ਜੀ। ਹਾਂ ਬਿਲਕੁਲ, ਮੀਂਹ ਕਰਕੇ ਹੀ ਆ ਜਾਣੇ ਆ ਤਾਂ। ਹੂੰ।
ਤੁਸੀਂ ਮੀਂਹਾਂ ਤੋਂ ਵੀ ਬਚੇ ਹੋ, ਹੜ੍ਹ ਤੋਂ ਵੀ ਬਚੇ ਹੋ।
ਜੀ।
ਤੇ ਅਸੀਂ ਜਦੋਂ ਗੱਲ ਕਰ ਰਹੇ ਸੀ, ਪਰ ਮੇਰੇ ਦੋਸਤ ਬੜੇ ਚਿੰਤਤ ਸੀ, ਤੇ ਉਹਨਾਂ ਕਿਹਾ ਯਾਰ ਮਿੰਟੂ ਸਮਝਾ ਸਾਨੂੰ, ਮੇਰੇ ਬਚਪਨ ਦੇ ਦੋਸਤ ਸੀ।
ਹੂੰ।
ਤਾਂ ਫਿਰ ਉਹਨਾਂ ਨੂੰ ਮੈਂ ਉਹ ਇੱਕ ਪਲੇਟ ਰੱਖ ਕੇ ਸਾਡੇ ਕੋਲ ਉੱਥੇ ਕੈਫੇ 'ਚ ਪਈ ਸੀ, ਤੇ ਫਿਰ ਮੈਂ ਉਸ ਹਿਸਾਬ ਨਾਲ ਦੱਸਿਆ ਕਿ ਆਹ ਵਿੰਗ ਬਲਾਵਾਂ ਇੱਦਾਂ ਪਾ ਕੇ ਆਹ ਦਰਿਆ ਐ ਆ ਜਾਂਦਾ, ਆਹ ਐ ਆ ਜਾਂਦਾ। ਹੁਣ ਇੱਕ ਪਾਸੇ ਤੇ ਸਤਲੁਜ ਵਾਲਾ ਆ ਗਿਆ ਕੰਮ, ਸਤਲੁਜ ਬਿਆਸਾ, ਤੇ ਦੂਜੇ ਪਾਸੋਂ ਆ ਗਿਆ ਘੱਗਰ, ਵਿੱਚ ਵਿਚਾਲੇ ਮੀਂਹ ਆ।
ਜੀ। ਹੂੰ।
ਤੇ ਤੁਸੀਂ ਦੱਸੋ ਕਿ ਪੰਜਾਬ ਸਾਰਾ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਵੇਲੇ ਵਿਪਤਾ ਦੀ ਜ਼ਦ 'ਚ ਆਇਆ ਕਿ ਨਹੀਂ ਆਇਆ?
ਜੀ।
ਕਿ ਸੈਂਟਰਲ ਪੰਜਾਬ ਦੇ ਵਿੱਚ ਭਾਰੀ ਮੀਂਹ ਆ, ਬਹੁਤ ਭਾਰੀ ਮੀਂਹ ਆ, ਤੇ ਇੱਕ ਸਾਈਡ ਤੋਂ ਘੱਗਰ ਤੁਰਿਆ ਆਉਂਦਾ, ਦੂਜੇ ਸਾਈਡ ਤੋਂ ਜਿਹੜੇ ਦੂਜੇ ਦਰਿਆ ਉਹ ਤੁਰੇ ਆਉਂਦੇ ਆ।
ਜੀ ਬਿਲਕੁਲ। ਹੂੰ। ਜੀ। ਹੂੰ।
ਉੱਤੇ ਜਿਹੜਾ ਆਪਣਾ ਪੁਆਧ ਏਰੀਆ ਹੈ, ਤੇ ਉਹ ਉਹਦੇ 'ਚ ਵੀ ਮੀਂਹ ਬਹੁਤ ਪੈ ਰਹੇ ਨੇ, ਉੱਥੇ ਵੀ ਪਾਣੀ ਚੜ੍ਹਨ ਲੱਗ ਪਿਆ।
ਹੂੰ।
ਸੋ ਇਹ ਕਹਾਣੀ ਹੈ ਇਸ ਵੇਲੇ ਦੀ, ਜੇ ਆਪਾਂ ਕਹਿ ਲਈਏ ਕਿ ਬਹੁਤ ਵੱਡਾ ਖੇਤਰ ਹੈ ਜਿਹੜਾ ਉਹ ਹੜ੍ਹ ਪ੍ਰਭਾਵਿਤ ਹੈਗਾ। ਤੇ ਜਿਹੜੇ ਲੋਕ ਬਚੇ ਵੀ ਹੋਏ ਆ, ਜਿਹੜੇ ਸੇਫ ਜ਼ੋਨ ਦੇ ਵਿੱਚ ਆ, ਉਹਨਾਂ ਦਾ ਕੰਸਰਨ ਵੀ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ ਕਿ ਲੋਕ ਕਿੱਦਾਂ ਕੰਸਰਨ ਹੁੰਦੇ ਆ।
ਹੂੰ। ਜੀ ਜੀ। ਹੂੰ।
ਅੱਜ ਮੈਂ ਜਦੋਂ ਜਿੰਮ 'ਚ ਗਿਆ ਤਾਂ ਸਾਈਕਲਿੰਗ ਕਰ ਰਹੇ, ਉਹ ਸਾਡੀ ਐਂਟਰੀ ਗੇਟ ਦੀ ਜਿਹੜੀ ਮਤਲਬ ਕਿ ਐਂਟਰੀ ਹੈ ਗੇਟ ਦੀ, ਤਾਂ ਉਹਦੇ ਨਾਲ ਹੀ ਸਾਈਕਲ ਲੱਗੇ ਹੋਏ ਆ।
ਹੂੰ।
ਤਾਂ ਉਹ ਉੱਥੇ ਮੈਂ ਮਤਲਬ ਕਿ ਚਲੋ ਸਾਰੇ ਜਾਣਦੇ ਆ ਸ਼ਹਿਰ ਦੇ, ਸ਼ਹਿਰਦਾਰੀ ਆ, ਤਾਂ ਰਸਮੀ ਇੱਕ ਮੁਲਾਕਾਤ ਕਰਕੇ ਮੈਂ ਅੱਗੇ ਜਾਂਦਾ। ਤਾਂ ਜਦ ਮੈਂ ਦੇਖਿਆ ਤਾਂ ਉਹ ਸਾਈਕਲਿੰਗ ਕਰ ਰਹੇ ਨੌਜਵਾਨ ਦੋ, ਉਹ ਗਾਣੇ ਨਹੀਂ ਸੀ ਸੁਣ ਰਹੇ, ਬਲਕਿ ਉਹਨਾਂ ਨੇ ਆਪਣਾ ਮੋਬਾਈਲ ਚਾਲੂ ਕਰਕੇ ਖਬਰਾਂ ਲਾ ਰੱਖੀਆਂ ਸੀਗੀਆਂ ਹੜ੍ਹਾਂ ਦੀਆਂ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ, ਹਰ ਬੰਦਾ ਇਸ ਚੀਜ਼ ਨਾਲ ਜੁੜਿਆ ਹੋਇਆ ਇਸ ਟਾਈਮ, ਉਹ ਫਿਕਰਮੰਦ ਤੇ ਹੈ ਹੀ।
ਤਾਂ ਮੈਂ ਇਸ ਚੀਜ਼ ਤੇ ਬੜਾ ਹੈਰਾਨ ਸਾਂ ਕਿ ਵੇਖ ਲਓ ਇਹ ਮਤਲਬ ਕਿ ਨੌਜਵਾਨ ਜਿਹੜੇ ਆ ਕਿ ਜਿਹੜੇ ਅਕਸਰ ਗੀਤ ਸੁਣਦੇ ਤੜਕ ਫੜਕ ਵਾਲੇ, ਉਹ ਵੀ ਕੰਸਰਨ ਨੇ ਕਿ ਹੜ੍ਹਾਂ ਨਾਲ ਕੀ ਹੋ ਰਿਹਾ।
ਹੂੰ। ਜੀ। ਹੂੰ।
ਤਾਂ ਸਥਿਤੀ ਇਹੋ ਜਿਹੀ ਹੈ ਕਿ ਜਿਹੜੇ ਬੰਦੇ ਸੇਫ ਵੀ ਨੇ, ਬਾਹਰ ਬੈਠੇ ਨੇ ਐਨ ਆਰ ਆਈ, ਉਹ ਟਾਕ ਸ਼ੋਆਂ 'ਚ ਮੈਂ ਜਾਂਦਾ ਰਹਿੰਦਾ, ਤਾਂ ਮਤਲਬ ਕਿ ਕੋਈ ਵੀ ਟਾਕ ਸ਼ੋਅ ਅਜਿਹਾ ਹੈ ਹੀ ਨਹੀਂ ਹੈ ਜਿਹੜਾ ਹੜ੍ਹਾਂ ਦੀ ਗੱਲ ਨਾ ਕਰ ਰਿਹਾ ਹੋਵੇਗਾ।
ਹੂੰ। ਜੀ। ਜੀ ਜੀ।
ਤਾਂ ਮਤਲਬ ਕਿ ਚਿੰਤਾ ਜਿਹੜੀ ਆ ਉਹ ਚਾਰ ਚੁਫੇਰੇ ਹੀ ਪੰਜਾਬੀਆਂ ਦੀ ਜ਼ਹਿਨੀਅਤ ਦੇ ਵਿੱਚ ਘੁਲੀ ਪਈ ਆ।
ਜੀ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਅ, ਕਾਫੀ ਸਾਰੇ ਦੋਸਤ ਜੁੜੇ ਨੇ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ। ਮਿੰਟੂ ਜੀ, ਕੁਝ ਕਮੈਂਟ ਮੈਂ ਸ਼ਾਮਿਲ ਕਰਦੇ ਹਾਂ ਜੀ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਰਾਜਕੁਮਾਰ ਜੀ ਕਹਿ ਰਹੇ ਨੇ ਕਿ ਨਵਾਂ ਸ਼ਹਿਰ ਵਿੱਚ ਇੱਕ ਬੰਨ੍ਹ ਤੇ ਫੌਜ ਲੱਗੀ ਹੋਈ ਹੈ, ਕਹਿੰਦੇ ਬੰਨ੍ਹ ਤੇ ਪਹਿਲਾਂ ਧਿਆਨ ਨਹੀਂ ਦਿੱਤਾ ਤੇ ਹੁਣ ਬਿਲਕੁਲ ਟੁੱਟਣ ਦੇ ਕੰਢੇ ਤੇ ਹੈ। ਇੱਕ ਬਲਵਿੰਦਰ ਅ, ਡੱਬਵਾਲੀ ਜੀ ਇਹ ਕਹਿੰਦੇ ਕਿ ਕਮੈਂਟ ਜ਼ਰੂਰ ਪੜ੍ਹਿਓ, ਕਹਿੰਦੇ ਕਿ ਪਹਿਲਾਂ ਤੇ ਲੋਕ ਬੋਲ ਰਹੇ ਨੇ ਕਿ ਹਰਿਆਣਾ ਤੇ ਰਾਜਸਥਾਨ ਕਿੱਥੇ ਹੈ, ਜਦ ਕਿ ਕਹਿੰਦੇ ਕਿ ਬਹੁਤ ਸਾਰੀ ਸਹਾਇਤਾ ਉੱਧਰੋਂ ਵੀ ਭੇਜੀ ਜਾ ਰਹੀ ਹੈ। ਔਰ
ਉਹ ਨਹੀਂ, ਇਹ ਤੇ ਐਵੇਂ ਨਾ ਸਾਡੇ ਵਾਸਤੇ ਗੱਲਾਂ ਠੀਕ ਨਹੀਂ ਹੈ।
ਜੀ।
ਹਾਂ, ਅਸੀਂ ਗੱਲ ਕਰਦੇ ਹਾਂ ਸ਼ੁਰੂ ਤੋਂ ਠੋਕ ਵਜਾ ਕੇ ਕਿ ਜੇ ਅਸੀਂ ਬਰਬਾਦੀ ਝੱਲਦੇ ਹਾਂ ਤੇ ਇਹਨਾਂ ਦਰਿਆਵਾਂ ਦੇ ਮਾਲਕ ਅਸੀਂ ਹਾਂ, ਤਾਂ ਪਹਿਲਾ ਹੱਕ ਸਾਡਾ ਹੈ।
ਹੂੰ। ਜੀ। ਹੂੰ।
ਉਹ ਉਹ ਚੀਜ਼ ਤੇ ਮੈਂ ਪਹਿਰਾ ਦਿਆਂਗਾ ਆਖਰੀ ਦਮ ਤੱਕ, ਠੀਕ ਹੈ ਜੀ।
ਹੂੰ।
ਤੇ ਪਿਛਲੇ ਕਈ ਸਾਲਾਂ ਤੋਂ ਦਿੰਨਾ ਮੈਂ, ਕਈ ਮਾਮਲਿਆਂ 'ਚ ਇੱਕ ਮੌਕੇ ਤੇ ਵਿਚਾਰ ਹੋਰ ਹੁੰਦਾ ਤੇ ਦੂਸਰੇ ਪੜਾਅ ਤੇ ਜਾ ਕੇ ਕਈ ਵਾਰ ਆਪਾਂ ਕਹਿੰਦੇ ਕਿ ਨਹੀਂ, ਉਦੋਂ ਮੈਂ ਠੀਕ ਨਹੀਂ ਸੀ, ਅੱਜ ਠੀਕ ਆ ਸ਼ਾਇਦ।
ਜੀ।
ਪਰ ਇਹ ਚੀਜ਼ ਦਾ ਤਾਂ ਮੈਂ ਮਤਲਬ ਕਿ ਜੇ ਦੁਨੀਆ ਭਰ 'ਚ ਰਾਈਪੇਰੀਅਨ ਲਾਅ ਜਾਂ ਰਾਈਪੇਰੀਅਨ ਵੈਸੇ ਲਾਅ ਨਹੀਂ ਹੁੰਦਾ, ਸਿਧਾਂਤ ਹੁੰਦਾ, ਪ੍ਰਿੰਸੀਪਲ ਹੁੰਦਾ, ਤਾਂ ਉਹਦੇ ਮੁਤਲਕ ਤਾਂ ਮੈਂ ਮੰਨਦਾ ਕਿ ਅਸੀਂ ਮਾਲਕ ਹਾਂ।
ਹੂੰ। ਹੂੰ।
ਹਾਂ, ਹੋਇਆ ਕੀ ਹੈ ਸਾਡੇ ਨਾਲੋਂ ਇੱਕ ਅਲੱਗ ਵਿਸ਼ਾ, ਪਰ ਮੈਂ ਇਸ ਮੌਕੇ ਤੇ ਨਾ ਹਰਿਆਣੇ ਨੂੰ ਨਾ ਰਾਜਸਥਾਨ ਨੂੰ ਐਵੇਂ ਕਿਉਂ ਦੋਸ਼ ਦੇਵਾਂ ਜੀ, ਠੀਕ ਹੈ ਨਾ, ਕਿ ਬਈ ਇੱਦਾਂ ਪਾਣੀ ਲੈ ਲਓ।
ਅਲੱਗ ਵਿਸ਼ਾ, ਬਿਲਕੁਲ। ਹੂੰ। ਜੀ।
ਨਹਿਰਾਂ ਦੀ ਇੱਕ ਕਪੈਸਿਟੀ ਹੁੰਦੀ ਹੈ ਸਰ। ਇਹਨਾਂ ਮੌਕੇ ਤੇ ਹੁਣ ਮੈਂ ਤੁਹਾਨੂੰ ਮਤਲਬ ਕਿ ਚੰਗਾ ਜਿਹਾ ਆਪਣੇ ਆਪ ਨੂੰ ਨਾ ਮਹਿਸੂਸ ਨਹੀਂ ਕਰਦਾ ਚੰਗਾ ਜਿਹਾ ਵੀ ਮੈਂ ਬਹੁਤੀਆਂ ਗੱਲਾਂ 'ਚ ਸਿਆਣਾ ਬਣਾ। ਸਰ, ਇਸ ਰੁੱਤ 'ਚ ਹੁੰਦੀ ਹੈ ਸਿਲਟਿੰਗ, ਪਤਾ ਤੁਹਾਨੂੰ ਜਿਹੜੀ ਸਿਲਟਿੰਗ ਹੁੰਦੀ?
ਹੂੰ। ਜੀ।
ਹੁਣ ਜਿਵੇਂ ਮੈਂ ਇੱਕ ਟਾਕ ਸ਼ੋਅ 'ਚ ਸੀਗਾ, ਉੱਥੇ ਇਦਾਂ ਹੀ ਤੁਹਾਨੂੰ ਪਤਾ ਸਵਾਲ ਉੱਠਣੇ ਸ਼ੁਰੂ ਹੋ ਜਾਂਦੇ ਆ, ਤਾਂ ਉੱਥੇ ਕਿਹਾ ਗਿਆ ਕਿ ਰਾਜਸਥਾਨ ਵਾਲੀ ਨਹਿਰ 'ਚੋਂ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ?
ਹੂੰ।
ਮੈਂ ਕਿਹਾ ਤੁਹਾਨੂੰ ਪਤਾ ਹੈ ਜੀ, ਰਾਜਸਥਾਨ ਵਾਲੀ ਨਹਿਰ ਜਿਹੜੀ ਹੈ ਨਾ, ਉਹ ਗਾਂਹ ਹਰੀਕੇ ਤੋਂ ਨਿਕਲ ਕੇ ਵੀ ਡੇਢ ਸੌ ਕਿਲੋਮੀਟਰ ਲਗਭਗ ਪੰਜਾਬ 'ਚੋਂ ਗੁਜ਼ਰਦੀ ਹੈ।
ਹੂੰ।
ਇਹਨਾਂ ਦਿਨਾਂ 'ਚ ਸਿਲਟਿੰਗ ਬਹੁਤ ਹੁੰਦੀ ਹੈ।
ਜੀ।
ਸਿਲਟਿੰਗ ਕਰਕੇ ਜਿਹੜਾ ਬਚਿਆ ਇਲਾਕਾ ਹੈ ਗਾਂਹ ਹਰੀਕੇ ਹੈੱਡ ਤੋਂ ਇੱਧਰਲਾ ਪਾਸਾ ਲਾ ਲਓ, ਫਰੀਦਕੋਟ ਦਾ ਲਾ ਲਓ, ਗਾਂਹ ਫਿਰੋਜ਼ਪੁਰ ਦਾ ਲਾ ਲਓ, ਗਾਂਹ ਮੁਕਤਸਰ ਦਾ ਲਾ ਲਓ, ਜੇ ਕਿਤੇ ਉੱਥੋਂ ਟੁੱਟ ਗਈ ਫਿਰ ਕੀ ਕਰੋਗੇ?
ਹੂੰ ਹੂੰ। ਜੀ। ਫੇਰ ਕੀ ਕਰੋਗੇ, ਬਿਲਕੁਲ।
ਤਾਂ ਸਰ ਇਹ ਚੀਜ਼ਾਂ ਲੌਜੀਕਲੀ ਤੁਹਾਨੂੰ ਕੋਈ ਨਹੀਂ ਦੱਸਦਾ ਕਿ ਨਹਿਰਾਂ ਦੀ ਇੱਕ ਕਪੈਸਿਟੀ ਹੁੰਦੀ ਆ।
ਜੀ।
ਹੁਣ ਤੁਸੀਂ ਮੈਨੂੰ ਦੱਸੋ ਕਿ ਉਹਨਾਂ ਨਹਿਰਾਂ ਦੀ ਜਿਹੜੀ ਕਪੈਸਿਟੀ, ਉਹਦੇ ਵਿੱਚੋਂ ਕਿਵੇਂ ਲਿਫਾਫਿਆਂ 'ਚ ਭਰ ਭਰ ਕੇ ਪਾਣੀ ਭੇਜ ਦਿਓਗੇ ਹਰਿਆਣੇ ਨੂੰ?
ਜੀ। ਹੂੰ।
ਉਹ ਇਸੇ ਕਰਕੇ ਕਹਿੰਦੇ ਨੇ ਕਿ ਸਾਡਾ ਘੱਟ ਕਰੋ, ਕਿਉਂਕਿ ਸਿਲਟਿੰਗ ਦੇ ਨਾਲ ਨਹਿਰਾਂ ਟੁੱਟਣ ਦਾ ਖਤਰਾ ਹੁੰਦਾ ਹੈ।
ਬਿਲਕੁਲ।
ਹਰਿਆਣਾ ਐਨਸੀਆਰ, ਉੱਥੇ ਬਾਰਿਸ਼ ਪਹਿਲਾਂ ਹੀ ਬਹੁਤ ਪਈ ਆ,
ਹੂੰ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਉਹ ਯਮੁਨਾ ਨਗਰ ਸਾਈਡ ਸਾਰੇ ਪਾਸੇ।
ਔਰ ਇਹ ਜਿਹੜੀਆਂ ਨਹਿਰਾਂ ਦਾ ਪਾਣੀ ਹੁੰਦਾ ਸਰ, ਇਹ ਸ਼ਡਿਊਲਡ ਹੁੰਦਾ ਹੈ।
ਹੂੰ।
ਪਲੀਜ਼ ਤੁਸੀਂ WhatsApp ਗਿਆਨ ਚੋਂ ਨਿਕਲੋ।
ਹਾਂ, ਬਿਲਕੁਲ।
ਇਹ ਸਾਰੇ ਸਾਲ ਦਾ ਜਿਹੜਾ ਸ਼ਡਿਊਲਡ ਹੁੰਦਾ ਪਾਣੀ ਕਿ ਇਸ ਮਹੀਨੇ ਕਿੰਨਾ ਵਗਣਾ, ਇਸ ਮਹੀਨੇ ਕਿੰਨਾ ਵਗਣਾ ਹੈ।
ਹੂੰ।
ਸਰ ਪਲੀਜ਼ ਮੈਂ ਕਹਿੰਦਾ ਕਿ ਕੋਈ ਆਪਣੇ ਮੰਚ ਤੇ ਘੱਟੋ ਘੱਟ ਇਹ ਜਿਹੜੀ ਜਾਣਕਾਰੀ ਹੈ ਨਾ, ਉਹ ਇਸ ਤਰ੍ਹਾਂ ਦੀ ਮਿਸਲੀਡਿੰਗ ਨਹੀਂ ਹੋਣੀ ਚਾਹੀਦੀ।
ਹੂੰ। ਜੀ ਜੀ ਜੀ।
ਇੱਦਾਂ ਤਾਂ ਹੁਣ ਤੁਹਾਨੂੰ ਪਤਾ ਕਿ ਕੁਝ, ਮੈਂ ਨਾਮ ਨਹੀਂ ਲਵਾਂਗਾ ਕਿਸੇ ਦਾ, ਕਿਸੇ ਨੂੰ ਕੋਈ ਗਿਲਾ ਵੀ ਨਹੀਂ ਕਰਾਂਗਾ ਸਰ, ਉਹਨਾਂ ਦਾ ਬਿਜ਼ਨਸ ਬਣ ਚੁੱਕਾ ਹੈ ਪੰਜਾਬ ਨੂੰ ਵਿਕਟਿਮਾਈਜ਼ ਦਿਖਾ ਕੇ ਹਰੇਕ ਮਾਮਲੇ।
ਹੂੰ।
ਮੈਂ ਜਿਵੇਂ ਕਿਹਾ ਕਿ ਪਾਣੀ ਦੇ ਮਾਮਲੇ 'ਚ ਮੈਂ ਖੜਾ, ਔਰ ਮੈਂ ਅੱਜ ਦਾ ਨਹੀਂ, ਜਦੋਂ ਤੋਂ ਸੁਰਤ ਸੰਭਲਿਆ, ਜਦੋਂ ਤੋਂ ਇਹਨਾਂ ਚੀਜ਼ਾਂ ਦਾ ਇਲਮ ਹੈ, ਆਪਣੇ ਪੰਜਾਬ ਨਾਲ ਖੜਾ।
ਹੂੰ। ਜੀ ਜੀ।
ਡੈਮਾਂ ਦੇ ਮਾਮਲੇ 'ਚ ਮੇਰਾ ਅਲੱਗ ਤੋਂ ਸਟਾਂਸ ਹੈ, ਪਰ ਮੈਂ ਕੋਈ ਅੰਨਾ ਬੰਦਾ ਨਹੀਂ ਹੈਗਾ ਕਿ ਜਿਹੜਾ ਮਰਜ਼ੀ ਮੈਨੂੰ ਜਜ਼ਬਾਤੀ ਬਣਾ ਕੇ ਆਪਦੇ ਸਟੈਂਸ ਦੇ ਪਿੱਛੇ ਜਾਂ ਆਈਡੀਓਲੋਜੀ ਦੇ ਪਿੱਛੇ ਲੈ ਜਾਏਗਾ।
ਹੂੰ। ਜੀ।
ਸਰ ਗੱਲ ਇਹ ਹੁੰਦੀ ਆ ਕਿ ਤੁਹਾਨੂੰ ਕੁਝ ਬੰਦੇ ਅੱਜ ਕੱਲ੍ਹ, ਚਾਹੇ ਉਹ ਮੀਡੀਆ ਖੇਤਰ ਦੇ ਆ, ਚਾਹੇ ਉਹ ਪੋਲੀਟੀਕਲ ਖੇਤਰ ਦੇ ਆ, ਉਹ ਜਜ਼ਬਾਤੀ ਕਰਕੇ ਪੰਜਾਬ ਨੂੰ ਵਿਕਟਮਾਈਜ਼ ਦਿਖਾ ਕੇ ਇੱਦਾਂ ਹੈ ਜੀ, ਉੱਦਾਂ ਹੈ ਜੀ, ਆਹ ਹੋ ਗਿਆ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ ਜੀ, ਉਹ ਤੁਹਾਨੂੰ ਬਿਲਕੁਲ ਬ੍ਰੇਨ ਵਾਸ਼ਡ ਕਰਦੇ ਨੇ।
ਹੂੰ ਹੂੰ ਹੂੰ
ਐਸੀ ਜਾਣਕਾਰੀ ਤੋਂ ਕਿਰਪਾ ਕਰਕੇ ਬਚੋ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਫੈਕਚੁਅਲੀ ਗੱਲ ਕਰੋ ਸਰ।
ਜੀ, ਬਿਲਕੁਲ, ਬੜੀ ਜ਼ਰੂਰੀ ਹੈ ਕਿਉਂਕਿ ਬਹੁਤ ਘੱਟ ਅਦਾਰੇ ਨੇ ਜਿਹੜੇ ਫੈਕਚੁਅਲੀ ਗੱਲ ਕਰਦੇ ਆ।
ਤੁਹਾਨੂੰ ਮਤਲਬ ਕਿ ਤੁਸੀਂ ਦੇਖੋ ਕਿ ਤੁਹਾਡੀਆਂ ਨਹਿਰਾਂ ਜਿਹੜੀਆਂ ਛੋਟੀਆਂ ਹੁੰਦੀਆਂ, ਇਹਨਾਂ ਦਿਨਾਂ 'ਚੋਂ ਪਾਣੀ ਕਿਹੋ ਜਿਹਾ ਆਉਂਦਾ ਹੈ, ਦੇਖਿਆ ਕਦੇ?
ਹੂੰ ਦੇਖੇ, ਬਿਲਕੁਲ।
ਆ ਬਿਲਕੁਲ ਗਾੜਾ ਜਿਵੇਂ ਲਹੂ ਹੁੰਦਾ ਉਹ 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 ਸਰ ਮਿੱਟੀ ਉਹੀ ਤਾਂ ਫਿਰ ਗੱਲ ਕੀ ਹੈ ਕਿ ਮਰਿਆ ਨਹੀਂ ਆਕੜਿਆ, ਮਰਿਆ ਨਹੀਂ ਆਕੜਿਆ।
ਹਾਂ, ਲਾਲ ਰੱਤਾ ਮਿੱਟੀ ਨਾਲ ਮਿਲਿਆ ਹੋਇਆ ਪਾਣੀ। ਹੂੰ ਉਹ ਸਿਲਟਿੰਗ ਸਿਲਟਿੰਗ ਉਸੇ ਤੋਂ ਹੀ ਸ਼ੁਰੂ ਹੁੰਦੀ ਹੈ।
ਮੈਂ ਤੁਹਾਨੂੰ ਉਹੀ ਦੱਸਣ ਦਾ ਯਤਨ ਕਰ ਰਿਹਾ ਕਿ ਨਹਿਰਾਂ ਦੀ ਇੱਕ ਕਪੈਸਿਟੀ ਹੁੰਦੀ ਹੈ ਸਰ, ਤੇ ਹਰੇਕ ਮਤਲਬ ਕਿ ਨਹਿਰ ਦਾ ਸ਼ਡਿਊਲ ਹੁੰਦਾ।
ਹੂੰ ਜੀ।
ਆਪਾਂ ਕਹਿੰਦੇ ਵਾਰਬੰਦੀ ਆ ਗਈ ਜਾਂ ਬੰਦੀ ਆ ਗਈ ਨਹਿਰਾਂ 'ਚ, ਉਹ ਵੀ ਸ਼ਡਿਊਲ ਦਾ ਹਿੱਸਾ ਹੁੰਦੀ ਹੈ ਸਰ।
ਹੂੰ ਬੰਦੀ ਆ ਗਈ ਜੀ। ਬਿਲਕੁਲ ਸਰ, ਬਿਲਕੁਲ। Thank you ਇਸ ਜਾਣਕਾਰੀ ਵਾਸਤੇ ਔਰ ਸਾਰੇ ਦੋਸਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਨਾਲ ਜੁੜੇ ਨੇ। ਸ਼ਿਵ ਕੋਹਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੇ ਡਰਨ ਦੀ ਜ਼ਰੂਰਤ ਨਹੀਂ ਦੋਸਤੋ, ਅਰਦਾਸ ਕਰੋ, ਬੇਨਤੀ ਕਰੋ ਤੇ ਜਿੰਨੀ ਮਿਹਨਤ ਕਰ ਸਕਦੇ ਹੋ, ਜਿਹੜਾ ਵੀ ਪਾ ਸਕਦੇ ਹੋ ਉਹ ਕਰੋ।
ਹਾਂ, ਅਫਵਾਹਾਂ ਤੇ ਇਸ ਤਰ੍ਹਾਂ ਦੀਆਂ ਗਲਤ ਰੀਲਾਂ, ਮਤਲਬ ਕਿ ਉਵੇਂ ਚੇਪੀ ਜਾਂਦੇ, ਇਦਾਂ ਹੋ ਗਿਆ, ਉਦਾਂ ਹੋ ਗਿਆ, ਉਹਨਾਂ ਚੀਜ਼ਾਂ ਤੋਂ ਬਚੋ।
ਹਾਂਜੀ। ਹੂੰ
ਅਸੀਂ ਦੇਖੋ ਹੁਣ ਮੈਂ ਅਪਡੇਸ਼ਨ ਦਿੰਨਾ ਹਰੇਕ ਦੋ ਤਿੰਨ ਘੰਟਿਆਂ ਬਾਅਦ ਵਿਦ ਡਾਟਾ, ਠੀਕ ਹੈ ਜੀ, ਆਪਣੇ ਨਿੱਜੀ ਪੇਜ ਤੇ ਵੀ ਦਿੰਨਾ, ਜਿੱਥੇ ਵੀ ਮੇਰਾ ਕੋਈ ਪ੍ਰੋਗਰਾਮ ਮੈਂ ਦਿੰਨਾ।
ਜੀ ਹੂੰ ਹੂੰ
ਬਟ ਅਸੀਂ ਐਂਡ ਤੇ ਇਹੀ ਕਹਿੰਦੇ ਦੁਆ, ਐਂਡ ਤੇ ਇਹੀ ਕਹਿੰਦੇ ਸਾਵਧਾਨ ਰਹੋ, ਸੁਚੇਤ ਰਹੋ, ਚੜ੍ਹਦੀ ਕਲਾ 'ਚ ਰਹੋ ਯਾਰ।
ਜੀ ਜੀ ਬਿਲਕੁਲ ਬਿਲਕੁਲ।
ਮਤਲਬ ਕਿ ਐ ਨਹੀਂ ਮੈਂ ਕਹਿੰਦਾ ਕਿ ਉਹ ਬਸ ਹੁਣ ਉਹ ਮੇਰਾ ਨਹੀਂ ਮੰਨਣਾ, ਬ੍ਰੇਕਿੰਗ ਨਿਊਜ਼ ਪੰਜਾਬ ਦੀ ਬਰਬਾਦੀ ਦੀ ਆ ਰਹੀ ਹੈ ਖਬਰ ਆ ਰਹੀ ਸਰ।
ਹੂੰ
ਇਹ ਉਹੀ ਚੰਗੇ ਜਿਹੜਾ ਲਸ਼ਕਰੇ ਨੋਇਡਾ ਹੈ ਨਾ, ਉਹੀ ਇਦਾਂ ਕਰਦਾ ਠੀਕ ਲੱਗਦਾ।
ਹੂੰ ਹੂੰ ਜੀ ਜੀ।
ਅਸੀਂ ਲਸ਼ਕਰੇ ਨੋਇਡਾ ਤੋਂ ਵੀ ਗਾਂਹ ਵਧ ਰਹੇ ਹਾਂ, ਇੰਨਾ ਸਨਸਨੀਖੇਜ਼ ਮਾਮਲੇ ਨੂੰ ਬਣਾਉਂਦੇ ਆ ਕਿ ਗੱਲ ਹੀ ਛੱਡ ਦਿਓ।
ਹੂੰ ਚਲੋ ਮਿੰਟੂ ਜੀ, ਸ਼ਾਇਦ ਦੋਸਤ ਆਪਣੇ ਨਾਲ ਜੇ ਹੁਣ ਪੰਦਰਾਂ ਸੌ ਬੰਦਾ ਜੁੜਿਆ ਤੇ ਉਹ ਕਿਸੇ ਫੈਕਟ ਕਰਕੇ ਜਾਂ ਕਿਸੇ ਫੇਥ ਕਰਕੇ ਜੁੜਿਆ ਹੋਇਆ।